ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਆਪਾਂ ਸਿੰਧੀ ਬੂਟੀ ਸਿਖਾਉਂਦੇ ਆ ਤੇ ਇਹਦੇ ਵਿੱਚ ਆਪਾਂ ਦੋ ਹੀ ਕਲਰ ਪਾਏ ਆ। ਦੇਖੋ, ਇੱਕ ਤਾਂ ਇਹ ਗੁਲਾਬੀ ਹੈ, ਪਿੰਕ ਹੈ, ਤੇ ਇੱਕ ਇਹ ਹੈਗਾ ਵਾਈਟ ਕਲਰ। ਵਾਈਟ ਕਲਰ ਨਾਲ ਆਪਾਂ ਪੱਤੀਆਂ ਪਾਈਆਂ ਕੱਚੀ ਸਿੰਧੀ ਦੀਆਂ ਤੇ ਗੁਲਾਬੀ ਨਾਲ ਆਪਾਂ ਸਿੰਧੀ ਬੂਟੀ ਪਾਈ ਹੈ। ਠੀਕ ਹੈ ਜੀ। ਤੇ ਵੀਡੀਓ ਨੂੰ ਐਂਡ ਤੱਕ ਵੇਖੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਘੰਟੀ ਬਟਨ ਜ਼ਰੂਰ ਦਬਾਇਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਚਲੋ ਜੀ, ਆਪਾਂ ਦੇਖੋ ਇੱਥੇ ਨਾ ਆਪਾਂ ਗੰਢ ਨਹੀਂ ਪਾਈ, ਮੈਂ ਦੂਰੀ ਤਾਰ ਪਾਈ ਸੀ ਇੱਥੇ ਨਾ ਵੀ ਦੂਰਾ ਆ ਗਿਆ ਸੀਗਾ ਤੇ ਇੱਥੇ ਮੈਂ ਗੰਢ ਨਹੀਂ ਪਾਈ। ਦੇਖੋ, ਇਹ ਵੀ ਤੁਹਾਨੂੰ ਦਿਖਾਉਣੇ ਆ, ਆਪਾਂ ਇੱਥੇ ਬਣਾਉਣੇ ਆ, ਇੱਥੇ ਕੋਈ ਗੰਢ ਨਹੀਂ। ਦੇਖੋ, ਆਹ ਸੀ ਆਪਾਂ ਇੱਥੋਂ ਥੋੜ੍ਹਾ ਜਿਹਾ ਟਾਂਕਾ ਭਰਿਆ ਤੇ ਆਪਾਂ ਵਿੱਚ ਦੀ ਕੱਢ ਲਿਆ ਤਾਰ ਦੇ ਧਾਗੇ ਤੇ। ਵੀਡੀਓ ਨੂੰ ਐਂਡ ਤੱਕ ਵੇਖੋ, ਚੈਨਲ ਨੂੰ ਕਰੋ ਸਬਸਕ੍ਰਾਈਬ। ਦੇਖੋ, ਇਹ ਆਪਾਂ ਇੱਥੋਂ ਟਾਂਕਾ ਭਰਨਾ। ਦੇਖੋ, ਆਪਾਂ ਇੱਥੋਂ ਟਾਂਕਾ ਭਰ ਕੇ ਆਪਾਂ ਸੂਈ ਕੱਢ ਲਈ ਹੈ ਤੇ ਇਹ ਹੁਣ ਆਪਣੀ ਇੱਥੇ ਜਾਊਗੀ। ਦੇਖੋ, ਇਹ ਆਪਾਂ ਤੁਹਾਨੂੰ ਛਾਪਣੀ ਵੀ ਦੱਸਾਂਗੇ। ਹੁਣ ਆਪਣੀ ਇੱਧਰ ਜਾਊਗੀ ਇਸ ਤਰੀਕੇ। ਤੁਸੀਂ ਫਰੇਮ ਨੂੰ ਘੁਮਾਈ ਜਾਣਾ। ਹੁਣ ਆਪਣੇ ਇੱਧਰ ਜਾਊਗੀ। ਹੁਣ ਆਪਣੀ ਨਾ ਇੱਥੇ ਆਊਗੀ। ਦੇਖੋ, ਆਹ ਜਿਹੜੇ ਬਾਕਸ ਬਣੇ ਤੇ ਇਹਨੂੰ ਆਪਾਂ ਇਹਦੇ ਥੱਲੇ ਦੀ ਲੰਘਾਉਣਾ। ਵੀਡੀਓ ਨੂੰ ਐਂਡ ਤੱਕ ਵੇਖੋਗੇ ਫੇਰ ਹੀ ਪਤਾ ਚੱਲੂਗਾ ਤੁਹਾਨੂੰ ਵੀ ਕਿਸ ਤਰ੍ਹਾਂ ਨਾਲ ਬਣੀ ਹੈ। ਜੇ ਨਾ ਵੀ ਸਮਝ ਆਵੇ ਸਾਨੂੰ ਕਮੈਂਟ ਕਰਕੇ ਫਿਰ ਪੁੱਛ ਸਕਦੇ ਹੋ।
ਹੁਣ ਆਪਣੇ ਇਸ ਪਾਸੇ ਆਊਗੀ। ਦੇਖੋ, ਧਾਗੇ ਨੂੰ ਕਰਕੇ ਵੇਖ ਲਿਆ ਕਰੋ ਵੀ ਕਿੱਧਰ ਨੂੰ ਧਾਗਾ ਹੁੰਦਾ। ਦੇਖੋ, ਹੁਣ ਆਪਣਾ ਧਾਗਾ ਇਸ ਪਾਸੇ ਜਾਊਗਾ। ਦੇਖੋ, ਐਸ ਬਾਕਸ ਕੋਲੇ। ਥੋੜ੍ਹਾ ਜਿਹਾ ਨਾ ਮੇਰਾ ਪੇਜ ਇੱਧਰ ਆ ਗਿਆ, ਇੱਧਰੋਂ ਆਪਾਂ ਲੱਗ ਗਏ ਬਣਾਉਣ। ਹੁਣ ਤੁਸੀਂ ਐਂ ਧਾਗਾ ਲਾ ਕੇ ਵੇਖ ਲੈਣਾ, ਧਾਗਾ ਆਪਣਾ ਇੱਥੇ ਆਊਗਾ ਅਤੇ ਇਹਦੇ ਆਪਾਂ ਥੱਲੇ ਦੀ ਲੰਘਾਉਣਾ। ਇਹ ਨਹੀਂ ਤੁਸੀਂ ਭੁੱਲਣਾ। ਹੁਣ ਆਪਾਂ ਧਾਗਾ ਇਸ ਪਾਸੇ ਆਊਗਾ। ਹੁਣ ਆਪਣਾ ਧਾਗਾ ਇਸ ਪਾਸੇ ਆਊ। ਬਣਾਉਣੀ ਬਹੁਤ ਹੀ ਸੌਖੀ ਹੈ। ਦੇਖੋ, ਹੁਣ ਆਪਾਂ ਇਹਦੇ ਉੱਪਰ ਦੀ ਧਾਗਾ ਲਿਜਾਣਾ। ਦੇਖੋ, ਆ ਨੀਚੇ ਦੀ ਧਾਗਾ ਆਪਣਾ ਇੱਥੇ ਆਊਗਾ, ਇਹਦੇ ਉੱਪਰ ਦੀ ਜਾਊਗਾ, ਇਹਦੇ ਨੀਚੇ ਦੀ, ਇਹਦੇ ਉੱਪਰ ਦੀ। ਹੁਣ ਆਪਾਂ ਇਸ ਬਾਕਸ 'ਚ ਦੇਖੋ, ਹੁਣ ਇਹਦੇ ਨੀਚੇ ਦੀ ਜਾਊ।
ਹੁਣ ਆਪਾਂ ਇਹਨੂੰ ਇੱਥੋਂ ਨੀਚੇ ਲੈ ਜਾਵਾਂਗੇ ਸੂਈ ਨੂੰ, ਤੇ ਹੁਣ ਆਪਾਂ ਸੂਈ ਕੱਢਾਂਗੇ। ਦੇਖੋ ਹੁਣ ਆਪਾਂ ਆਹ ਇਸ ਤਰ੍ਹਾਂ ਟਪਾਉਣਾ, ਜਿੱਥੋਂ ਆਪਾਂ ਸ਼ੁਰੂ ਕਰਿਆ ਸੀਗਾ, ਪਹਿਲਾਂ ਸ਼ੁਰੂ ਕਰੀ ਸੀ ਬਣਾਉਣੀ ਸਿੰਧੀ ਬੂਟੀ, ਉੱਥੋਂ ਹੀ ਆਪਾਂ ਦੁਬਾਰਾ। ਦੇਖੋ ਹੁਣ ਆਪਾਂ ਇਹਦੇ ਥੱਲੇ ਦੀ ਕੱਢਾਂਗੇ। ਹੁਣ ਆਪਾਂ ਇਹਦੇ ਥੱਲੇ ਦੀ ਐਂ ਭਰ ਲੈਣਾ। ਇਹ ਹੁਣ ਆਪਾਂ ਭਰਦੇ ਹਾਂ, ਪਹਿਲਾਂ ਆਪਾਂ ਲੀਕੀ ਸੀਗੀ, ਹੁਣ ਆਪਾਂ ਭਰਦੇ ਹਾਂ ਸਿੰਧੀ ਬੂਟੀ ਨੂੰ। ਦੇਖੋ ਹੁਣ ਆਪਾਂ ਇਹਦੇ ਥੱਲੇ ਦੀ ਟਪਾ ਲਿਆ, ਹੁਣ ਇਹਦੇ ਆਪਾਂ ਨੀਚੇ ਦੀ ਕੱਢਣਾ। ਮੈਂ ਇਕੱਲੀ ਵੀਡੀਓ ਬਣਾਉਣੀ ਹੈ, ਇਸ ਕਰਕੇ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ। ਦੇਖੋ ਹੁਣ ਆਪਾਂ ਇਹਦੇ ਨੀਚੇ ਦੀ ਕੱਢਣਾ। ਹੁਣ ਆਪਾਂ ਇਹਦੇ ਨੀਚੇ ਦੀ ਕੱਢਣਾ। ਹੁਣ ਆਪਾਂ ਨਾ ਸਮਝ ਆਵੇ ਤੁਸੀਂ ਸਾਨੂੰ ਪੁੱਛ ਵੀ ਸਕਦੇ ਹੋ, ਫਿਰ ਆਪਾਂ ਬਰਨ ਬਾਕਸ ਵਾਲਾ ਦੱਸਾਂਗੇ ਤੁਹਾਨੂੰ। ਅੱਜ ਮੈਂ ਇਹੀ ਬਣਾਉਂਦੀ ਸੀਗੀ, ਮੈਂ ਕਿਹਾ ਚੱਲ ਇਹ ਦੱਸ ਦਿੰਦੀ ਹਾਂ। ਹੁਣ ਤਾਂ ਇੱਕ ਭੈਣ ਦਾ ਕਮੈਂਟ ਆਇਆ ਸੀਗਾ ਚੋਪ ਦੀ ਚਿੜੀ ਬਾਰੇ, ਵੀ ਚੋਪ ਦੀ ਚਿੜੀ ਦੱਸੋ। ਚੋਪ ਦੀ ਚਿੜੀ ਵੀ ਆਪਾਂ ਦੱਸਾਂਗੇ।
ਹੁਣ ਆਪਾਂ ਇਹਦੇ ਇਹ ਹੁਣ ਆਪਣੀ ਭਰੀ ਦੀ ਹੈ, ਪਹਿਲਾਂ ਆਪਾਂ ਲੀਕੀ ਦੇਖੋ। ਹੁਣ ਆਪਾਂ ਇਹ ਆਪਣਾ ਪੂਰਾ ਬਾਕਸ ਹੋ ਜੂਗਾ ਇੱਕ। ਦੇਖੋ, ਹੁਣ ਆਪਾਂ ਇਹਨੂੰ ਚੱਕ ਲਿਆ, ਇਹਨੂੰ ਦੱਬਾਂਗੇ, ਇਹਨੂੰ ਚੱਕਾਂਗੇ, ਇਹ ਆਪਣਾ ਇੱਕ ਬਾਕਸ ਹੋ ਜਾਊਗਾ। ਦੇਖੋ, ਹੁਣ ਆਪਾਂ ਇਹਨੂੰ ਆਪਾਂ ਬੰਨ ਬਾਕਸ ਵੀ ਸਿਖਾਵਾਂਗੇ ਤੁਹਾਨੂੰ ਅਤੇ ਚੋਪ ਦੀ ਚਿੜੀ ਵੀ ਸਿਖਾਵਾਂਗੇ। ਇਹ ਨਾ ਕਢਾਈ ਕਰਨੀ ਥੋੜ੍ਹੀ ਇਕੱਲੇ ਨੂੰ ਔਖੀ ਹੋ ਜਾਂਦੀ ਹੈ ਵੀ ਵੀਡੀਓ ਬਣਾਉਣੀ। ਜਿਹੜੇ ਆਪਾਂ ਸਲਾਈਆਂ ਪਾਉਂਦੇ ਹਾਂ ਉਹ ਤਾਂ ਇਕੱਲਾ ਆਪਾਂ ਵੀਡੀਓ ਬਣਾ ਲੈਂਦੇ ਹਾਂ ਸਲਾਈਆਂ ਦੀ ਤਾਂ। ਇੱਕ ਭੈਣ ਦਾ ਕਮੈਂਟ ਆਇਆ ਵੀ ਕਢਾਈ ਵਾਲੀ ਸਕੀਵੀ ਦਾ ਡਿਜ਼ਾਈਨ ਦੱਸਣਾ ਜੀ ਉਹ ਭੈਣ ਨੂੰ। ਦੇਖੋ ਜੀ, ਆਪਾਂ ਉੱਧਰ ਨਿਕਾਲ ਕੱਢ ਲਿਆ। ਹੁਣ ਆਪਾਂ ਇਹਦੇ ਜਿੱਧਰੋਂ ਆਪਾਂ ਸੂਈ ਲਿਜਾਣੀ ਹੈ ਵੀ ਜਿਵੇਂ ਆਹ ਥੱਲੇ ਦੀ ਆਪਾਂ ਕੱਢਿਆ ਅਤੇ ਹੁਣ ਆਪਾਂ ਕੱਢ ਲਿਆ, ਅਤੇ ਜਦੋਂ ਬਾਹਰੋਂ ਆਪਾਂ ਅੰਦਰ ਨੂੰ ਜਾਣਾ ਅਤੇ ਆਹ ਵੇਖੋ, ਪਹਿਲਾਂ ਆਪਾਂ ਪਹਿਲਾਂ ਚੱਕਣੇ ਸ਼ੁਰੂ ਤੋਂ। ਦੇਖੋ, ਇਸ ਤਰ੍ਹਾਂ। ਇਸ ਤਰ੍ਹਾਂ ਚੱਕਣੇ ਆ। ਹੁਣ ਆਪਾਂ ਆਹ ਬਾਕਸ, ਦੋ ਬਾਕਸ ਭਰੇ ਗਏ ਆਪਣੇ, ਤੀਜਾ ਬਾਕਸ ਹੈ ਇਹ ਆਪਣਾ, ਚੌਥਾ। ਪਹਿਲੇ ਤੋਂ ਸ਼ੁਰੂ ਕਰਿਆ, ਦੋ ਭਰੇ ਗਏ। ਉਹ ਜਿਹੜਾ ਪਹਿਲਾਂ ਆਪਾਂ ਸ਼ੁਰੂ ਕਰਿਆ ਸੀ ਉਹ ਅੱਧਾ ਭਰਿਆ ਗਿਆ। ਇਹ ਆਪਣੇ ਕੋਲ ਐਂਕਰ ਦੀ ਗੁੱਟੀ ਹੈ ਅਤੇ ਇਹਦੇ ਆਪਾਂ ਚਾਰ ਲੜ ਪਾਏ ਆ। ਜਦੋਂ ਆਪਾਂ ਬਾਹਰ ਦੀ ਦੇਖੋ ਇਹਦੇ ਥੱਲੇ ਦੀ ਕੱਢ ਲੈਣਾ, ਫਿਰ ਆਪਾਂ ਪਹਿਲਾਂ ਜੇ ਲੀਕੀ ਸਹੀ ਜਾਵੇ ਫਿਰ ਭਰੀ ਵੀ ਸਹੀ ਜਾਂਦੀ ਹੈ ਇਹ, ਫਿਰ ਕੋਈ ਦਿੱਕਤ ਨਹੀਂ ਆਉਂਦੀ। ਜੇ ਆਪਾਂ ਲੀਕਣ ਵਿੱਚ ਗਲਤ ਕਰ ਦਿੰਦੇ ਹਾਂ, ਕਿਤੇ ਇੱਕ ਧਾਗਾ ਹੀ ਗਲਤ ਕਰਤਾ, ਫਿਰ ਉਹ ਗਲਤ ਹੀ ਹੋਈ ਜਾਂਦਾ। ਦੇਖੋ ਆਪਣਾ ਇਹ ਵੀ ਭਰ ਗਿਆ ਬਾਕਸ। ਕਿਸੇ ਵੀ ਭੈਣ ਨੇ ਸੂਟ ਆਪਾਂ ਤੋਂ ਤਿਆਰ ਕਰਵਾਉਣਾ ਹੋਵੇ ਸਿੰਧੀ ਬੂਟੀ ਦਾ, ਜਾਂ ਆਪਾਂ ਤੋਂ ਚੋਪ ਦੀ ਚਿੜੀ ਵਾਲਾ ਸੂਟ ਫੁਲਕਾਰੀ ਕਰਵਾਉਣੀ ਹੋਵੇ, ਆਪਾਂ ਤੋਂ ਕਰਵਾ ਸਕਦੀ ਹੈ। ਅਤੇ ਹੁਣ ਆਪਾਂ ਇੱਧਰ ਅਤੇ ਟੂਲ ਦੇ ਆਪਣੇ ਕੋਲ ਦੋ ਕਲਰ, ਤਿੰਨ ਕਲਰ ਹੈਗੇ ਆ, ਰੈੱਡ, ਮਹਿਰੂਨ ਅਤੇ ਮਸਟਰਡ ਕਲਰ। ਜੇ ਤੁਸੀਂ ਸੂਟ ਨਾਲ ਤਿਆਰ ਕਰਵਾਉਣਾ ਟੂਲ ਦਾ ਸੂਟ ਵੀ ਕਰਵਾ ਸਕਦੇ ਹੋ। ਦੇਖੋ ਹੁਣ ਆਪਾਂ ਇੱਧਰ ਜਿੱਥੋਂ ਆਪਾਂ ਸ਼ੁਰੂ ਕਰਿਆ ਸੀ ਉੱਥੇ ਹੀ ਆ ਗਏ। ਇੱਧਰ ਨਾ ਮੇਰੇ ਪੇਚ ਇੱਧਰ ਵਾਲੇ ਪਾਸੇ ਹੈ, ਕੱਢ ਜਾਂਦਾ। ਹੁਣ ਆਪਣਾ ਇਹ ਵੀ ਬਾਕਸ ਭਰ ਗਿਆ ਚੌਥਾ ਵੀ, ਜਿਹੜਾ ਆਪਾਂ ਸ਼ੁਰੂ ਕਰਿਆ ਸੀਗਾ ਇਹ ਵੀ ਬਸ। ਦੇਖੋ ਇਹ ਵੀ ਭਰ ਗਿਆ ਆਪਣਾ। ਹੁਣ ਆਪਾਂ ਇੱਥੇ ਸੂਈ ਕੱਢ ਦੇਣੀ ਹੈ। ਦੇਖੋ ਦੇਖੋ, ਆਪਣੀ ਸਿੰਧੀ ਬੂਟੀ ਬਣ ਕੇ ਹੋ ਗਈ ਤਿਆਰ, ਬਹੁਤ ਹੀ ਸੋਹਣੀ ਬਣ ਕੇ ਤਿਆਰ ਹੋਈ ਹੈ। ਦੇਖੋ, ਆਪਾਂ ਪਹਿਲਾਂ ਨਾ ਗੰਢ ਨਹੀਂ ਲਾਈ ਸੀਗੀ ਅਤੇ ਆਪਾਂ ਉੱਤੇ ਹੀ ਉਹ ਭਰਿਆ ਸੀਗਾ ਟਾਂਕਾ। ਦੇਖੋ, ਆਪਣੇ ਗੰਢ ਹੈ ਨਹੀਂ ਇੱਥੇ ਅਤੇ ਇੱਕ ਗੰਢ ਵਾਲੀ ਬਸ ਧਾਗਾ ਹੋਊਗਾ। ਇੱਥੋਂ ਹੀ ਆਪਾਂ ਸਟਾਰਟ ਕਰੀ ਸੀ ਅਤੇ ਜਿੱਥੇ ਉਹ ਸਟਾਰਟ ਕਰੀ ਉੱਥੇ ਹੀ ਆ ਕੇ ਖਤਮ ਹੋਣਾ ਇਹਨੇ। ਜਦੋਂ ਲੀਕੋਗੇ ਉੱਥੇ ਆ ਕੇ ਇਹ ਲੀਕੇ ਤੋਂ ਵੀ, ਅਤੇ ਜਦੋਂ ਭਰੋਗੇ ਉਦੋਂ ਵੀ ਉੱਥੇ ਹੀ ਆਊਗੀ ਸਾਵੇਂ ਥਾਂ ਹੀ। ਅਤੇ ਜੇ ਕੋਈ ਨਾ ਸਮਝ ਆਈ ਹੋਵੇ ਤਾਂ ਸਾਨੂੰ ਕਮੈਂਟ ਕਰਕੇ ਤੁਸੀਂ ਪੁੱਛ ਸਕਦੇ ਹੋ। ਅਤੇ ਕਿਸੇ ਵੀ ਭੈਣ ਨੇ ਸਿੰਧੀ ਬੂਟੀ ਦਾ ਸੂਟ ਤਿਆਰ ਕਰਵਾਉਣਾ ਹੋਵੇ ਆਪਦੇ ਮਨਪਸੰਦ ਦਾ ਡਿਜ਼ਾਇਨ ਦਾ, ਤਾਂ ਆਪਾਂ ਤੋਂ ਕਰਵਾ ਸਕਦੀ ਹੈ। ਅਤੇ ਕਿਸੇ ਵੀ ਭੈਣ ਨੇ ਜਾਂ ਚੋਪ ਦੀ ਚਿੜੀ ਦਾ ਵਾਲਾ ਕਰਵਾਉਣਾ ਹੋਵੇ ਜਾਂ ਮਸ਼ੀਨ ਵਰਕ ਜਾਂ ਪੇਂਟ ਵਾਲਾ ਸੂਟ ਤਿਆਰ ਕਰਵਾਉਣਾ ਹੋਵੇ ਤਾਂ ਆਪਾਂ ਤੋਂ ਕਰਵਾ ਸਕਦੀ ਹੈ। ਦੇਖੋ ਜੀ, ਇਹ ਕੋਟਨ ਦਾ ਸੂਟ ਹੈ, ਬਹੁਤ ਹੀ ਸੋਹਣਾ ਸੂਟ ਹੈ ਇਹ, ਅਤੇ ਤੁਸੀਂ ਆਪਾਂ ਤੋਂ ਲੈ ਸਕਦੇ ਹੋ ਸੂਟ, ਜੇ ਸੂਟ ਵੀ ਲੈਣਾ ਤਾਂ। ਬਹੁਤ ਸੋਹਣਾ ਕੋਟਨ ਦਾ ਚੈੱਕ ਵਾਲਾ ਕੱਪੜਾ ਇਹ। ਕੱਪੜੇ ਦਾ ਨਾਂ ਤਾਂ ਮੈਨੂੰ ਪਤਾ ਨਹੀਂ। ਦੇਖੋ ਡਿਜ਼ਾਈਨ ਤੁਸੀਂ ਆਪਣਾ ਡਿਜ਼ਾਈਨ ਬਣਿਆ ਦੇਖੋ, ਇਹ ਅੱਧਾ ਹੀ ਘੇਰੇ ਦਾ ਬਣਿਆ, ਅੱਧਾ ਘੇਰਾ ਇੱਧਰ ਆਪਣਾ, ਅਤੇ ਇਸ ਤਰੀਕੇ ਨਾਲ ਬਣੂਗਾ ਇਹ, ਬਹੁਤ ਸੋਹਣਾ ਲੱਗੂਗਾ। ਅਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ ਅਤੇ ਸਾਨੂੰ ਵੱਧ ਤੋਂ ਵੱਧ ਆਰਡਰ ਕਰੋ ਸੂਟਾਂ ਦੇ, ਅਤੇ ਇੱਕ ਮੌਕਾ ਜ਼ਰੂਰ ਦਿਓ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।